ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਲਾਈਨ ਪਾਰ ਇਲਾਕੇ ਦੇ ਲੋਕਾਂ ਵੱਲੋਂ ਬਿਜਲੀ ਦੇ ਲੰਬੇ ਲੰਮੇ ਲੱਗ ਰਹੇ ਕੱਟਾਂ ਖਿਲਾਫ ਸੜਕ ਤੇ ਧਰਨਾ ਦਿੱਤਾ ਗਿਆ। ਲੋਕਾਂ ਨੇ ਕਿਹਾ ਕਿ ਇੱਕ ਤਾਂ ਗਰਮੀ ਅੱਗ ਵਰਾ ਰਹੀ ਹੈ, ਉੱਪਰੋਂ 14-15 ਘੰਟੇ ਲੱਗ ਰਹੇ ਬਿਜਲੀ ਦੇ ਕੱਟਾਂ ਨੇ ਲੋਕਾਂ ਦਾ ਜਿਊਣਾ ਮੁਸ਼ਕਿਲ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਵਾਰ-ਵਾਰ ਅਧਿਕਾਰੀਆਂ ਨੂੰ ਫੋਨ ਕਰਨ ਦੇ ਬਾਵਜੂਦ ਵੀ ਕੋਈ ਰਿਸਪਾਂਸ ਨਹੀਂ ਮਿਲ ਰਿਹਾ।
ਇਹ ਸਾਡੇ ਗੋਪਾਲ ਨਗਰ ਦੇ, ਅਰਜਨ ਨਗਰ ਦੇ, ਜੋਗੀ ਨਗਰ ਦੇ, ਕੁਝ ਹਿੱਸਾ ਸਾਡਾ ਪਰਸਰਾਮ ਨਗਰ ਦਾ, ਚਾਰ ਪੰਜ ਮਹੱਲੇ, ਇੱਕ ਮਹੱਲੇ 'ਚ 4 3 4 ਹਜ਼ਾਰ ਦੀ ਆਬਾਦੀ ਹੈ। ਲਗਭਗ ਝੁੱਗੀਆਂ ਝਾਗੀਆਂ ਵਿੱਚ ਮਿਲਾ ਕੇ 20,000 ਦੀ ਆਬਾਦੀ 15 ਘੰਟਿਆਂ ਤੋਂ ਬਿਨਾਂ ਲਾਈਟ ਤੋਂ ਬੈਠੀ ਹੈ। ਔਰ ਬਿਨਾਂ ਲਾਈਟ ਤੋਂ ਨਾ ਤਾਂ ਸਾਡੇ ਕੋਲੇ ਪਾਣੀ ਆ ਪੀਣ ਵਾਸਤੇ, ਨਾ ਮੂੰਹ ਹੱਥ ਧੋਣ ਵਾਸਤੇ, ਨਾ ਫਰੈਸ਼ ਹੋਣ ਵਾਸਤੇ, ਉਹ ਤਾਂ ਛੱਡੋ ਜੀ, ਨਾ ਕੋਈ ਪੱਖਾ ਚੱਲਦਾ। ਹਰ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਪਿਆ। ਦਿਹਾੜੀਦਾਰ ਲੋਕ ਹੈ, ਛੋਟੇ ਮੁਲਾਜ਼ਮ ਹੈ, ਛੋਟੇ ਦੁਕਾਨਦਾਰ ਹੈ, 15 ਘੰਟਿਆਂ ਤੋਂ ਲਾਈਟ ਹੈ ਨਹੀਂ। ਮੈਨੂੰ ਸਾਰੇ ਇਲਾਕੇ ਦੇ ਲੋਕ ਕਹਿੰਦੇ ਸੀ, ਅਸੀਂ ਜੇਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ 3 ਵਜੇ ਲਾਈਟ ਆ ਜਾਊਗੀ। ਇਹ 12 11:30 ਵਜੇ ਦੀ ਗੱਲ ਹੈ। ਅਸੀਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਕਹਿੰਦੇ 4:30 ਆ ਜਾਊਗੀ। 5:30 ਵਜੇ ਐਸਡੀਓ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ 15 ਮਿੰਟਾਂ 'ਚ ਛੱਡ ਰਹੇ ਹਾਂ। ਉਸ ਤੋਂ ਬਾਅਦ 6 ਵਜੇ ਤੋਂ ਬਾਅਦ ਅਸੀਂ ਫੋਨ ਕਰ ਰਹੇ ਹਾਂ। ਮੈਂ ਲਗਾਤਾਰ ਐਮਸੀ ਹੋਣ ਦੇ, ਸੇਵਾਦਾਰ ਹੋਣ ਦੇ ਨਾਤੇ ਸਾਰੇ ਅਫਸਰਾਂ ਨਾਲ, ਐਸਡੀਓ ਸਾਹਿਬ ਨਾਲ, ਜੇਈ ਸਾਹਿਬ ਨਾਲ, ਐਕਸੀਅਨ ਸਾਹਿਬ ਨਾਲ, ਸਭ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰਿਆਂ ਨੇ ਫੋਨ ਬੰਦ ਕਰ ਲਏ, ਆਪਣੇ ਫੋਨ ਬਿਜੀ ਕਰ ਲਏ। ਇਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਬਿਜਲੀ ਬੋਰਡ ਪੀਐਸਪੀਸੀਐਲ ਨਕਾਰਾ ਹੋ ਚੁੱਕਿਆ ਹੈ।
ਤੇ ਸਾਨੂੰ ਪੜੋਸੀਆਂ ਨੇ ਵੀ ਗਲਾਸ ਪਾਣੀ ਦਾ ਨਹੀਂ ਦਿੱਤਾ। ਸਾਡੇ ਬੱਚੇ ਪਿਆਸੇ ਐ, ਲਾਈਟ ਬਿਨਾ ਗਰਮੀ ਦੇ ਵਿੱਚ ਮਰਦੇ, ਇੰਨੀ ਧੁੱਪ ਹੈਗੀ ਐ ਵੀ ਇਹਨਾਂ ਨੂੰ ਕੁਛ ਤਾਂ ਸੋਚਣਾ ਚਾਹੀਦਾ ਹੈ ਵੀ ਇੰਨੀ ਗਰਮੀ ਦੇ ਵਿੱਚ ਘੰਟਾ 2 ਘੰਟਾ ਬੰਦਾ ਕੱਟ ਲਾ ਦਿੰਦਾ ਹੈ, ਸਾਰੀ ਰਾਤ।
ਏਰੀਆ ਦਾ ਐਮਐਲਏ ਆ?
ਹਾਂਜੀ।
ਤੁਹਾਡੇ ਤਾਂ ਏਰੀਆ ਦਾ ਐਮਐਲਏ?
ਉਹ ਵੀਰ ਜੀ, ਕੁਛ ਮੈਂ ਹੋਰ ਬੋਲ ਦੂੰ, ਮੈਂ ਭਾਂਡਾ ਇਹ ਜਿਹਾ ਹੀ ਆ, ਪਤਾ ਨਹੀਂ ਮੈਂ ਕਿੱਥੋਂ ਬੋਲੂੰਗੀ, ਚੁੱਪ ਹੀ ਕਰ ਜਾਓ। ਕੰਮ ਆਉਂਦਾ, ਆਪਦਾ ਕੰਮ ਨਹੀਂ ਆ ਰਿਹਾ, ਬਗਾਨਾ ਕੰਮ ਆ ਰਿਹਾ। ਇਹ ਲੱਡੂ ਹਜੇ ਐਸ ਏਰੀਏ ਦਾ, ਸਾਡੇ ਏਰੀਆ ਦਾ ਹੈ ਨਹੀਂ, ਦੁੱਖ ਸੁੱਖ ਸਾਡਾ ਇਹ ਸੁਣਦਾ ਹੈ।
ਦੇ ਗਈ ਹੈ ਵੀਰ ਜੀ ਲਾਈਟ, ਬਹੁਤ ਔਖਾ, ਨਿੱਕੇ ਨਿੱਕੇ ਬੱਚੇ ਆ, ਪੋਤਾ ਹੈ ਦੋ ਤਾਂ ਇੰਨੇ ਜਾਣ ਹੋ ਗਏ, ਪਾਣੀ ਵੀ ਹੈ ਹੀ ਨਹੀਂ। ਪਾਣੀ ਵੀ ਨਹੀਂ ਵੀ ਇੰਨੀ ਤੰਗੀਆਂ, ਵੋਟਾਂ ਪਵਾ ਕੇ ਜੈ ਖਾਂ ਤੇ ਲਾਈਟ ਸਾਨੂੰ ਕੁਛ ਵੀ ਨਹੀਂ ਛੱਡਦੇ ਇਹ ਬਹੁਤ।
ਪਰੇਸ਼ਾਨ ਹੋਏ ਪਏ ਆ ਬਿਜਲੀ ਪਾਣੀ ਤੋਂ ਬਿਨਾ, ਬੱਚੇ ਵੀ ਬਹੁਤ ਤੰਗ ਹੋਏ ਪਏ ਹੈਗੇ ਆ ਵਿਚਾਰੇ। ਅਸੀਂ ਤਾਂ ਇਹਨਾਂ ਨੂੰ ਕਰਕੇ ਲੈ ਕੇ ਆਏ ਆ ਜਵਾਕਾਂ ਨੂੰ।
ਧਰਨਾ ਲਾਉਣ ਲਈ ਮਜਬੂਰ ਹੋਏ ਪਏ ਹੋ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ ਤਾਂ ਆਏ ਆ ਅਸੀਂ ਤਾਂ, ਨਹੀਂ ਤਾਂ ਜਵਾਕਾਂ ਨੂੰ ਲੈ ਕੇ ਕਿਉਂ ਆਉਂਦੇ ਅਸੀਂ?
ਕਹਿੰਦੇ ਕੀ ਹੈ ਬਿਜਲੀ ਮਹਿਕਮੇ ਵਾਲੇ?
ਉਹ ਕਹਿ ਰਹੇ ਆ ਅੱਧੇ ਘੰਟੇ ਚ ਆ ਜੂਗੀ, ਘੰਟੇ ਚ ਆਉਂਦੀ, ਪਰ ਆ ਨਹੀਂ ਰਹੀ, ਬਿਜਲੀ ਨਹੀਂ ਆਈ ਨਾ, ਸਹੀ ਜਵਾਬ ਵੀ ਨਹੀਂ ਦੇ ਰਹੇ, ਫੋਨ ਵੀ ਬੀਜੀ ਬੀਜੀ ਆ ਰਿਹਾ, ਚੱਕ ਨਹੀਂ ਰਹੇ ਫੋਨ ਵੀ।
ਕੀ ਲੱਗ ਰਿਹਾ ਮਾਤਾ?
ਇਹ ਤਾਂ ਕੀ ਲੱਗਣਾ ਕਿ ਬੁਰਾ ਹਾਲ ਹੋਇਆ ਪਿਆ ਹੈਗਾ ਸਾਡਾ ਤਾਂ ਸਵੇਰ ਦਾ। ਗਰਮੀ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ, ਬੱਚੇ ਵੀ ਤੜਫੀ ਜਾਂਦੇ ਨੇ, ਛੁੱਟੀਆਂ ਹੈਗੀਆਂ ਸਕੂਲਾਂ ਦੇ ਵਿੱਚ, ਨਾ ਪਾਣੀ ਆਇਆ ਹੈਗਾ ਨਾ ਲਾਈਟ ਆ। ਦੱਸੋ ਕਿ ਉੱਤੋਂ ਕਹਿਰ ਗਰਮੀ ਦਾ ਹੋਇਆ ਪਿਆ। ਉਹ ਤਾਂ ਰੱਬ ਦੇ ਸਹਾਰੇ ਆ, ਬੰਦਿਆਂ ਦੇ ਸਹਾਰੇ ਆ, ਬੰਦੇ ਵੀ ਨਹੀਂ ਗੱਲ ਸੁਣ ਰਹੇ ਸਾਡੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਭਾਈ ਸਾਹਿਬ ਲਾਈਟ ਨਾ ਹੋਣ?
ਸਮੱਸਿਆ ਬਹੁਤ ਆ ਰਹੀ ਹੈ ਜੀ। ਸਵੇਰ ਦੀ ਲਾਈਟ ਹੈ ਨਹੀਂ ਗੀ, ਅਸੀਂ ਤਾਂ ਕੰਮ ਤੇ ਗਏ ਹੋਏ ਸੀਗੇ, ਬੱਚਿਆਂ ਨੂੰ ਪਰੇਸ਼ਾਨੀ ਹੋ ਰਹੀ ਹੈ। ਹੁਣ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਫੇਰ ਜਾਗਦੇ ਰਵਾਂਗੇ, ਅਗਲੇ ਦਿਨ ਕੰਮ ਕਿਵੇਂ ਕਰਾਂਗੇ? ਤਾਂ ਬਹੁਤ ਦਿੱਕਤ ਹੈ ਲਾਈਟ ਕਰਕੇ।
ਕਿੰਨੇ ਕੁ ਵਜੇ ਦੀ ਲਾਈਟ ਗਈ ਹੋਈ ਹੈ?
Light maximum
8-9 ਵਜੇ ਦੀ ਬਸ ਗਈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।